ਅੱਜ ਲੁਧਿਆਣਾ ਦੇ ਵਿੱਚ ਗਿਆਰਾਂ ਤਰੀਕ ਤੋਂ ਲੈ ਕੇ ਬਾਰਾਂ ਅਪ੍ਰੈਲ ਤੱਕ ਸਮੂਹ ਆਟੋ ਚਾਲਕ ਅਤੇ ਪ੍ਰਧਾਨਾਂ ਵੱਲੋਂ ਡੀਜ਼ਲ ਆਟੋ ਰਿਕਸ਼ਾ ਚਾਲਕਾ ਲਈ ਲਗਾਇਆ ਜਾ ਰਿਹਾ ਕੈਂਪ। ਇਸ ਕੈਂਪ ਦੇ ਵਿੱਚ ਇੱਕ ਆਧਾਰ ਕਾਰਡ ਦੀ ਕਾਪੀ ਅਤੇ ਇੱਕ ਆਰਸੀ ਦੀ ਕਾਪੀ ਲੈ ਕੇ ਆਟੋ ਚਾਲਕਾਂ ਨੂੰ ਟੋਕਨ ਨੰਬਰ ਜਾਰੀ ਕੀਤੇ ਜਾ ਰਹੇ ਨੇ। ਇਹ ਟੋਕਨ ਨੰਬਰ ਆਟੋ ਚਾਲਕਾਂ ਨੂੰ ਇਸ ਲਈ ਜਾਰੀ ਕੀਤੇ ਜਾ ਰਹੇ ਹਨ ਕਿ ਉਹਨਾਂ ਦੀ ਡਿਟੇਲ ਇਕੱਠੀ ਕੀਤੀ ਜਾ ਸਕੇ।
ਜਿਹੜਾ ਅਸੀਂ ਇੱਕ ਕੈਂਪ ਲਗਾਇਆ ਅੱਜ, ਜੋ ਕਿ ਸਮੂਹ ਆਟੋ ਚਾਲਕਾਂ ਤੇ ਪ੍ਰਧਾਨਾਂ ਦੀ ਅਗਵਾਈ ਹੇਠ ਇਹ ਜਿਹੜਾ ਕੈਂਪ ਲਗਾਇਆ ਜਾ ਰਿਹਾ, ਇਹਦੇ ਵਿੱਚ ਅਸੀਂ ਇੱਕ ਆਧਾਰ ਕਾਰਡ ਦੀ ਕਾਪੀ, ਇੱਕ ਆਰਸੀ ਦੀ ਫੋਟੋ ਕਾਪੀ ਤੇ ਉਹਨਾਂ ਦਾ ਮੋਬਾਈਲ ਨੰਬਰ ਜਿਹੜਾ ਲੈ ਕੇ ਉਹਨਾਂ ਨੂੰ ਇੱਕ ਟੋਕਨ ਨੰਬਰ ਜਾਰੀ ਕਰ ਰਹੇ ਹਾਂ, ਤਾਂ ਜੋ ਇਹਨਾਂ ਦਾ ਡਾਟਾ ਜਿਹੜਾ ਇਕੱਠਾ ਕਰਕੇ ਜੋ ਪਿਛਲੇ ਦਿਨੀ ਸਾਡੇ ਨਾਲ ਧੱਕਾ ਕੀਤਾ ਪ੍ਰਸ਼ਾਸਨ ਨੇ, ਸਰਕਾਰਾਂ ਨੇ ਧੱਕਾ ਕੀਤਾ, ਉਹਦੀ ਬਾਬਤ ਅਸੀਂ ਹਾਈ ਕੋਰਟ ਜਾਣਾ ਚਾਹੁੰਦੇ ਹਾਂ। ਹਾਈ ਕੋਰਟ ਜਾ ਕੇ ਅਸੀਂ ਇਹਦੇ ਖਿਲਾਫ ਜਿਹੜਾ ਸਟੇ ਲਵਾਂਗੇ, ਤਾਂ ਜੋ ਇਹ ਡੀਜ਼ਲ ਆਟੋ ਜਿਹੜੇ ਚੱਲ ਰਹੇ ਆ, ਇਹ ਹੁਣ ਇਹਨਾਂ ਦੀ ਕਿਸ਼ਤਾਂ ਖਤਮ ਹੋਈਆਂ ਨੇ ਤੇ ਹੁਣ ਇਹ ਵਿਚਾਰੇ ਫ੍ਰੀ ਹੋਏ ਆ ਜਾਂ ਕਈਆਂ ਦੀਆਂ ਕਿਸ਼ਤਾਂ ਬੈਲੈਂਸ ਨੇ, ਤੇ ਉਧਰੋਂ ਮਾਰਚ ਅਪ੍ਰੈਲ ਦਾ ਮਹੀਨਾ, ਬੱਚਿਆਂ ਦੀ ਐਡਮਿਸ਼ਨਾਂ ਵੀ ਆ ਗਿਆ, ਬੱਚਿਆਂ ਦੀਆਂ ਬੁੱਕਸ ਵੀ ਲੈਣੀਆਂ ਨੇ, ਹੋਰ ਬੜੇ ਖਰਚੇ ਨੇ। ਤੇ ਪ੍ਰਸ਼ਾਸਨ ਨੇ ਤਾਂ ਆਪਣਾ ਫਟਾਫਟ ਕਹਿ ਤਾ ਜੀ ਬੰਦ ਕਰ ਦਿਓ, ਤੇ ਸਰਕਾਰਾਂ ਨੇ ਵੀ ਇਹਦੇ 'ਚ ਕੋਈ ਸਾਡਾ ਸਾਥ ਨਹੀਂ ਦਿੱਤਾ। ਜਦੋਂ ਅਸੀਂ ਆਵਾਜ਼ ਉਠਾਉਣੀ ਚਾਹੀ ਵੀ ਜਿਹੜੇ ਡੀਜ਼ਲ ਆਟੋ ਬੰਦ ਕਰਕੇ ਤੁਸੀਂ ਅਗਰ ਨਵੇਂ ਪਵਾਉਣਾ ਚਾਹੁੰਦੇ ਹੋ, ਸਾਨੂੰ ਇਹਦੇ ਬਦਲੇ ਕੀ ਦਿੰਦੇ ਹੋ? ਸਮਾਰਟ ਸਿਟੀ 'ਚੋਂ ਪੈਸਾ ਕੱਢ ਕੇ ਇਹਨਾਂ ਨੇ ਅੰਮ੍ਰਿਤਸਰ ਦੇ ਆਟੋ ਰਿਕਸ਼ਾ ਚਾਲਕਾਂ ਨੂੰ, ਉੱਥੇ ਕਮਿਸ਼ਨਰ ਸਾਹਿਬ ਹੈਗੇ ਕਾਰਪੋਰੇਸ਼ਨ ਦੇ, ਉਹਨਾਂ ਨੇ ਦਿੱਤਾ ਚਾਲੀ ਚਾਲੀ ਹਜ਼ਾਰ ਰੁਪਈਆ। ਪਰੰਤੂ ਜਦੋਂ ਲੁਧਿਆਣੇ ਦੀ ਗੱਲ ਕੀਤੀ ਤੇ ਕਹਿੰਦੇ ਸਮਾਰਟ ਸਿਟੀ ਸਾਡੇ ਕੋਲ ਪੈਸਾ ਹੀ ਨਹੀਂ ਹੈ। ਜਦੋਂ ਵੀ ਲੁਧਿਆਣੇ ਦੀ ਗੱਲ ਆਉਂਦੀ ਹੈ, ਇੱਕ ਗਰੀਬਾਂ ਵਾਸਤੇ ਪੈਸਾ ਨਹੀਂ ਹੁੰਦਾ। ਜਦੋਂ ਕਿ ਇੱਥੇ ਦੇਖੋ ਤੁਸੀਂ, ਇੱਕ ਬੱਕਰੀ ਪਾਲਣ ਪਿੱਛੇ ਵੀ ਇੰਨਾ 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 ਫੰਡ ਆਉਂਦਾ ਵਾ, ਮੱਛੀ ਪਾਲਣ ਪਿੱਛੇ ਵੀ ਫੰਡ ਆਉਂਦਾ, ਕਾਊ ਸੈਸ ਵਾਸਤੇ ਵੀ ਇੰਨਾ ਇੰਨਾ ਫੰਡ ਆਉਂਦਾ, ਜਾਨਵਰਾਂ ਵਾਸਤੇ ਫੰਡ ਇਹਨਾਂ ਕੋਲ ਆ ਜਾਂਦਾ, ਇੱਕ ਇਨਸਾਨਾਂ ਵਾਸਤੇ ਫੰਡ ਨਹੀਂ ਹੈਗਾ। ਜਿਨ੍ਹਾਂ ਨੇ ਵੋਟ ਬੈਂਕ ਦੇਣਾ ਵਾ, ਜਿਨ੍ਹਾਂ ਦੇ ਸਿਰ ਤੇ ਇਹ ਜਿੱਤਦੇ, ਉਹਨਾਂ ਵਾਸਤੇ ਇਹਨਾਂ ਕੋਲ ਫੰਡ ਨਹੀਂ ਹੁੰਦਾ। ਜੇ ਇਹ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਇਆ ਦੇ ਕੇ ਇਹਨਾਂ ਨੂੰ ਨਵੇਂ ਆਟੋ ਲੈ ਦੇਣ, ਚਾਹੇ ਉਹ ਪ੍ਰਦੂਸ਼ਣ ਤੋਂ ਫ੍ਰੀ ਹੋਣ, ਬਹੁਤ ਅੱਛੀ ਗੱਲ ਆ। ਅਸੀਂ ਵੀ ਜੀਣਾ ਚਾਹੁੰਦੇ ਆ, ਸਾਡੇ ਵੀ ਬੱਚੇ ਮਤਲਬ ਇੱਥੇ ਲੁਧਿਆਣੇ 'ਚ ਹੀ ਰਹਿੰਦੇ ਆ। ਪਰੰਤੂ ਜੋ ਸਰਕਾਰਾਂ ਦਾ ਵੇਵ ਆ ਵੀ ਗਰੀਬ ਨੂੰ ਨਾਲੇ ਮਾਰ ਦਿਓ ਨਾਲੇ ਨਿਚੋੜ ਲਓ, ਇਹ ਨਹੀਂ ਹੁਣ ਚੱਲਣਾ। ਜੇ ਸਰਕਾਰਾਂ ਸਾਡੇ ਸਾਥ ਨਹੀਂ ਦੇਣਗੀਆਂ, ਅਸੀਂ ਹਾਈ ਕੋਰਟ ਦਾ ਰੁੱਖ ਅਪਣਾ ਕੇ ਇਹਨਾਂ ਲਈ ਵੱਧ ਤੋਂ ਵੱਧ ਜਿਹੜਾ ਸਟੇ ਸਾਨੂੰ ਮਿਲੂਗਾ ਦੋ ਸਾਲ ਦਾ, ਪੰਜ ਸਾਲ ਦਾ, ਚਾਰ ਸਾਲ ਦਾ, ਅਸੀਂ ਉਹ ਇਹਨਾਂ ਨੂੰ ਲੈ ਕੇ ਜ਼ਰੂਰ ਦੇਵਾਂਗੇ। ਅਸੀਂ ਇਹ ਤੋਂ ਭੱਜਾਂਗੇ ਨਹੀਂ ਬਿਲਕੁਲ।
ਇਹ ਕੈਂਪ ਕਿੰਨੇ ਦਿਨਾਂ ਦਾ ਲਾਇਆ ਜੀ?
ਇਹ ਦੋ ਦਿਨ ਦਾ ਕੈਂਪ ਲਾਇਆ ਜੀ, ਗਿਆਰਾਂ ਅਪ੍ਰੈਲ ਤੇ ਬਾਰਾਂ ਅਪ੍ਰੈਲ ਦਾ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ ਕੈਂਪ ਲਾਵਾਂਗੇ। ਜਿੰਨੇ ਵੀ ਮੇਰੇ ਵੀਰ ਆਟੋ ਚਾਲਕ ਹੈਗੇ, ਡੀਜ਼ਲ ਆਟੋ ਰਿਕਸ਼ਾ ਵਾਲੇ, ਆਪਣੇ ਆਪਣੇ ਆਧਾਰ ਕਾਰਡ ਦੀ ਕਾਪੀ ਲੈ ਕੇ ਤੇ ਆਪਣੇ ਆਰਸੀ ਦੀ ਫੋਟੋ ਕਾਪੀ ਲੈ ਕੇ ਜ਼ਰੂਰ ਪਹੁੰਚਣ। ਜੇ ਕਿਸੇ ਮੇਰੇ ਵੀਰ ਦੀ ਆਰਸੀ ਜਿਹੜੀ ਹੈ ਚਲਾਨ ਦੇ ਵਿੱਚ ਜੇ ਨਹੀਂ ਛੁਡਾ ਸਕਦਾ, ਕੋਈ ਇੱਛਾ ਕੋਈ ਦਿੱਕਤ ਨਹੀਂ ਹੈਗੀ, ਆਪਣਾ ਸਿਰਫ ਗੱਡੀ ਨੰਬਰ ਲਿਖ ਕੇ ਲਿਆਵੇ, ਆਧਾਰ ਕਾਰਡ ਦੀ ਕਾਪੀ ਜ਼ਰੂਰੀ ਆ, ਉਹ ਲਿਆਵੇ ਨਾਲ।
ਕਿਹੜੀ ਜਗ੍ਹਾ ਕੈਂਪ ਲੱਗਿਆ ਹੋਇਆ ਜੀ?
ਇਹ ਅਰੋੜਾ ਪੈਲੇਸ ਦਾਣਾ ਮੰਡੀ ਦੇ ਵਿੱਚ ਕੈਂਪ ਲੱਗਿਆ, ਅਰੋੜਾ ਪੈਲੇਸ ਦੀ ਬਿਲਕੁਲ ਬੈਕ ਸਾਈਡ ਤੇ ਦਾਣਾ ਮੰਡੀ 'ਚ ਕੈਂਪ ਲੱਗਿਆ ਹੋਇਆ। ਜਿਹੜੇ ਆਟੋ ਰਿਕਸ਼ਾ ਚਾਲਕ ਜਿਹੜੇ ਬਾਹਰਲੇ ਆਟੋ ਚਲਾਉਂਦੇ ਆ, ਜਿਵੇਂ ਪਟਿਆਲਾ ਨੰਬਰ ਆ ਜਾਂ ਮੋਹਾਲੀ ਨੰਬਰ ਆ ਜਾਂ ਚੰਡੀਗੜ੍ਹ ਨੰਬਰ ਆ, ਜਿਹੜਾ ਉਹ ਚਲਾ ਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਆ, ਉਹ ਵੀ ਇੱਥੇ ਆ ਸਕਦੇ ਆ। ਅਸੀਂ ਉਹਨਾਂ ਵਾਸਤੇ ਵੀ ਪੂਰੀ ਜੰਗ ਲੜਾਂਗੇ।
ਹੁਣ ਕਿੰਨੇ ਕਿੰਨੇ ਕੁ ਫਾਰਮ ਭਰੇ ਆ ਤੁਸੀਂ?
ਅਸੀਂ ਸਵੇਰ ਦੇ ਮਤਲਬ ਦੋ ਘੰਟੇ ਹੋਏ, ਦੋ ਘੰਟਾ 'ਚ ਅੱਠ ਸੌ ਨੌ ਸੌ ਫਾਰਮ ਭਰ ਚੁੱਕੇ ਆ ਤੇ ਸਾਨੂੰ ਆਈਡੀਆ ਵੀ ਕੱਲ੍ਹ ਤੱਕ ਅਸੀਂ ਇਹ ਛੇ ਤੋਂ ਸੱਤ ਹਜ਼ਾਰ ਫਾਰਮ ਭਰ ਦਾਂਗੇ।
ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ। ਤੇ ਜਿਹੜੀ ਅੱਜ ਮੀਟਿੰਗ ਹੋਈ ਆ, ਅੱਜ ਅਸੀਂ ਜਿਹੜੇ ਐਟੋ ਚਾਲਕ ਹੈਗੇ, ਜਿੰਨੇ ਵੀ ਸਾਡੇ ਵੀਰ ਭਰਾ ਹੈਗੇ ਆ, ਉਹਨਾਂ ਕਰਕੇ ਵੀ ਜਿਹੜਾ ਪਿੱਛੇ ਜ਼ੁਲਮ ਕੀਤਾ ਸਾਡੇ ਤੇ ਸਰਕਾਰ ਨੇ, ਉਹਦੇ ਕਰਕੇ ਅਸੀਂ ਅੱਜ ਜਿਹੜਾ ਜਿਹੜੇ ਲਾਏ ਜਾਂਦੇ ਹੈਗੇ ਆ, ਟੋਕਨ ਲਾਇਆ ਜਾਂਦਾ, ਇਹ ਪਛਾਣ ਲਾਈ ਜਾਂਦੀ ਹੈਗੀ ਆ ਵੀ ਗਾਂਹ ਵਾਸਤੇ ਜੋ ਕੋਈ ਹਰਕਤ ਹੁੰਦੀ ਆ, ਜਿਵੇਂ ਹੁਣ ਪਹਿਲਾਂ ਕਾਲੀਆਂ ਭੇਡਾਂ ਵਿੱਚ ਵੜ ਗਈਆਂ ਸੀਗੀਆਂ ਵਿੱਚ ਟੈਂਪੂ ਵਾਲੇ ਦੇ ਚੋਰੀਆਂ, ਇਹ ਤੋਂ ਪਤਾ ਲੱਗ ਜੂਗਾ ਸਾਨੂੰ ਜਿਹੜਾ ਟੋਕਨ ਲਾਇਆ ਵੀ ਕਿਹੜਾ ਬੰਦੇ ਨੇ ਕੀ ਕੀਤਾ, ਕਿਹੜੇ ਤੇ ਨਹੀਂ। ਉਹਦਾ ਡਾਕੂਮੈਂਟ ਦੇ ਕੇ ਸਾਰੇ ਅਸੀਂ ਕਾਗਜ਼ ਉਹਨੂੰ ਡ- ਉਹ ਲਵਾ ਰਹੇ ਹਾਂ ਟੋਕਨ। ਤੇ ਸਰਕਾਰ ਨੇ ਜੋ ਸਾਡੇ ਨਾਲ ਅੱਗੇ ਧੱਕਾ ਕੀਤਾ ਸੀਗਾ, ਉਹ ਅਸੀਂ ਧੱਕਾ ਨਹੀਂ ਕਰਾਂਗੇ। ਹੁਣ ਇਹ ਆਪਣੇ ਸਿਰ ਤੇ ਲੜਾਈ ਲੜਾਂਗੇ ਜੋ ਵੀ ਆ। ਜਿਵੇਂ ਸਾਡੇ ਸਤੀਸ਼ ਮਾਮਾ ਜੀ ਯੂਨੀਅਨ ਵਾਲੇ ਹੈਗੇ ਆ, ਆਪਣੇ ਪ੍ਰਧਾਨ ਜੀ ਆ, ਉਹਨਾਂ ਦੀ ਥਰੂ ਜਿੱਦਾਂ ਵੀ ਕਰਨਗੇ ਅਸੀਂ ਉੱਦਾਂ ਹੀ ਕਰਾਂਗੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।